ਸਰ, ਲੋਕਾਂ ਦਾ ਕੀ, ਮੈਨੂੰ ਖੁਦ ਨੂੰ ਮੁਸੀਬਤ ਹੋ ਗਈ। ਮੈਂ ਪ੍ਰੋਫੈਸ਼ਨ ਤੋਂ ਐਡਵੋਕੇਟ ਹਾਂ ਸਰ, ਮੈਂ ਅੰਮ੍ਰਿਤਸਰ ਜਾਣਾ ਸੀਗਾ। ਮੈਂ ਜੀ ਉਧਰੋਂ ਆਂਦੀ ਵੇ ਨਾ ਤਾਂ ਭੀੜ ਸੀ, ਇੱਧਰ ਨੂੰ ਆ ਗਿਆ। ਆਹ ਖੱਡਾ ਦੇਖੋ, ਆਹ ਦੇਖੋ, ਆਹ ਦਿਖਾਓ ਜੀ, ਖੱਡਾ ਦਿਖਾਓ ਇੱਥੇ। ਆਹ ਇੱਥੇ ਏਡਾ ਵੱਡਾ ਖੱਡਾ, ਆਹ ਦੇਖੋ, ਐਕਟਿਵਾ ਡੁੱਬ ਗਈ, ਇਹਦੇ ਵਿੱਚ ਵੱਜੀ ਜੀ ਗੱਡੀ। ਉਹ ਖੜੀ ਹੈ ਜੀ ਦੇਖੋ, ਉਹ ਦੋਨਾਂ ਉਹ ਚਿਮਟੇ ਟੁੱਟ ਗਏ ਜੀ ਉਹਦੇ। ਮਤਲਬ ਇਹ ਤਾਂ ਸਮਝ ਲਓ ਤੁਸੀਂ ਇੱਕ ਤਰ੍ਹਾਂ ਦਾ ਮਰਨ ਵਾਲਾ ਕੰਮ ਹੈ ਜੀ ਇੱਥੇ। ਡੇਂਗੂ, ਮਲੇਰੀਆ ਕੀ ਨਹੀਂ ਹੋਊਗਾ ਇਸ ਪਾਣੀ ਨਾਲ ਦੱਸੋ? ਜਿਹੜੇ ਆਸੇ-ਪਾਸੇ ਰਹਿੰਦੇ ਲੋਕ ਜਾਂ ਸਾਡੇ ਵਰਗੇ ਜਿਹੜੇ ਇੱਥੋਂ ਲੰਘਦੇ ਆ, ਕੋਈ ਵੀ ਲੰਘਦਾ, ਕਿੰਨਾ ਬੁਰਾ ਹਾਲ ਹੈ ਜੀ ਇੱਥੇ। ਮੇਰੀ ਤਾਂ ਬੇਨਤੀ ਇਹਨਾਂ ਨੂੰ, ਕਿਸ਼ਤੀ ਲਿਆ ਦੇਣ ਸਾਨੂੰ, ਇੱਥੋਂ ਅਸੀਂ ਗੱਡੀ ਕਿਸ਼ਤੀ ਰੱਖਿਆ ਕਰਾਂਗੇ, ਪਾਰ ਕਰਾ ਦਿਆ ਕਰਾਂਗੇ, ਉਧਰ ਰੱਖਾਂਗੇ, ਇੱਧਰ ਨੂੰ ਪਾਰ ਕਰਾ ਲਿਆ ਕਰਾਂਗੇ। ਸਾਡੇ ਤਾਂ ਇਹੀ ਬੇਨਤੀ ਇਹਨਾਂ ਨੂੰ। ਜਿੰਨਾ ਵਾਰੀ ਟੈਕਸ ਇਕੱਠਾ ਕਰਦੇ ਨੇ, ਉਹ ਸਾਰਾ ਪਤਾ ਨਹੀਂ ਕਿੱਥੇ ਜਾਂਦਾ, ਸਾਨੂੰ ਨਹੀਂ ਪਤਾ ਲੱਗਾ ਅੱਜ ਤੱਕ। ਇਹ ਦੋ ਬਾਰਿਸ਼, ਇੱਕ ਬਾਰਿਸ਼ ਹੋਵੇ, ਇੱਥੇ ਪਾਣੀ ਖੜਾ ਹੋ ਜਾਂਦਾ ਜੀ।
ਜੀ ਬਹੁਤ ਬੁਰਾ ਹਾਲ ਹੈ ਜੀ, ਬਿਲਕੁਲ ਧਸੇ ਪਏ, ਬਹੁਤ ਜ਼ਿਆਦਾ ਸੜਕ ਟੁੱਟੀ ਹੋਈ ਜੀ, ਬਹੁਤ ਔਖਾ ਹੈ ਜੀ। ਟਾਇਰ ਟੂਰ ਫਟਣ ਦੇ ਨੁਕਸਾਨ ਬਹੁਤ ਹੈ। ਇਸੇ ਹਾਲ ਹੈ, ਇੱਦਾਂ ਹੀ ਪਾਣੀ ਭਰਿਆ ਰਹਿੰਦਾ ਜੀ ਇੱਥੇ, ਬਹੁਤ ਔਖਾ, ਕੋਈ ਸੁਵਿਧਾ ਨਹੀਂ।
ਤਰੀਕੇ ਦੇ ਨਾਲ ਇੱਥੇ ਪਾਣੀ ਭਰਨਾ, ਕੋਈ ਸੁਵਿਧਾ ਨਹੀਂ ਹੈਗੀ ਕੋਈ ਸੀ।
ਤੁਹਾਡੇ ਸਾਹਮਣੇ ਹੀ ਵੇਖ ਲਓ ਜੀ, ਬੁਰਾ ਹਾਲ ਹੈ ਜੀ ਇੱਥੇ।
ਜਿੱਥੇ ਗਰਮੀ ਕਰਕੇ ਲੋਕ ਪਰੇਸ਼ਾਨ ਹੋ ਰਹੇ ਸੀ, ਤਰਾਹ ਤਰਾਹ ਕਰ ਰਹੇ ਸੀ। ਹਾਲਾਂਕਿ ਦੋ ਬਰਸਾਤਾਂ ਤਾਂ ਜ਼ਰੂਰ ਹੋਇਆ ਪਰ ਹੋ ਚੁੱਕੀਆਂ ਨੇ, ਪਰ ਲੁਧਿਆਣੇ ਦੇ ਵਿੱਚ ਲੋਕਾਂ ਨੂੰ ਰਾਹਤ ਮਿਲ ਗਈ ਹੈ ਬਾਰਿਸ਼ ਤੋਂ। ਪਰ ਜਿਹੜੀ ਬਾਹਰ ਦੋ ਬਰਸਾਤਾਂ ਨੇ ਲੁਧਿਆਣਾ ਦੇ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਆ। ਤਾਂ ਇਸ ਟਾਈਮ ਲੁਧਿਆਣਾ ਦੀ ਦਾਣਾ ਮੰਡੀ ਦੇ ਕੋਲ ਮੌਜੂਦਾ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦੇਣਾ। ਦੇਖ ਸਕਦੇ ਹੋ ਤੁਸੀਂ ਕਿ ਲੁਧਿਆਣਾ ਦੀ ਦਾਣਾ ਮੰਡੀ ਜਿਹੜੀ ਹੈ ਬਿਲਕੁਲ ਜਲਥਲ ਜਿਹੜੀ ਹੋ ਚੁੱਕੀ ਹੈ। ਜਿਹੜੀ ਕਿ ਮਾਰਕੀਟ ਕਮੇਟੀ ਦਫ਼ਤਰ ਦੇ ਬਿਲਕੁਲ ਆਪੋਜ਼ਿਟ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ। ਹਾਲਾਂਕਿ ਇੱਕ ਵਾਰ ਮੈਂ ਕਹੂੰਗਾ ਜ਼ੂਮ ਕਰਕੇ ਜ਼ਰੂਰ ਦਿਖਾ ਦਿੱਤਾ ਜਾਵੇ ਬੋਰਡ। ਜਿਹੜੀ ਮਾਰਕੀਟ ਕਮੇਟੀ ਹੈ, ਜੋ ਕਿ ਇਹ ਦਾਣਾ ਮੰਡੀ ਸਾਰੀ ਦੇਖਦੀ ਹੈ, ਇਸ ਦਾਣਾ ਮੰਡੀ ਦੀ ਜੋ ਦੇਖ ਰੇਖ ਕਰਦੇ ਨੇ, ਕਿਉਂਕਿ ਇਸ ਮੰਡੀ ਦੇ ਵਿੱਚ ਜੋ ਕੁਝ ਇਹ ਸੁਵਿਧਾ ਨੇ ਇਹ ਮਾਰਕੀਟ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿ ਗੱਡੀਆਂ ਇੱਥੋਂ ਲੰਘ ਤਾਂ ਜ਼ਰੂਰ ਰਹੀਆਂ ਨੇ, ਪਰ ਗੱਡੀਆਂ ਦੇ ਜਿਹੜੇ ਟਾਇਰ ਆ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਦੋ ਬਰਸਾਤਾਂ ਨੇ ਲੁਧਿਆਣਾ ਦੇ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਕਈ ਵੀਡੀਓ ਵੀ ਵਾਇਰਲ ਹੋਈਆਂ ਨੇ। ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਬਾਰਿਸ਼ ਦਾ ਕਹਿਰ ਜਿਹੜਾ ਜਾਰੀ ਹੈ। ਹਾਲਾਂਕਿ ਪਾਣੀ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਖੜਦਾ ਹੋਇਆ ਦਿਖਾਈ ਦੇ ਰਿਹਾ। ਜਿਹੜੇ ਇੱਥੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਔਰ ਲੋਕਾਂ ਨੂੰ ਕਿੰਨੀ ਕੁ ਦਿੱਕਤ ਹੋ ਰਹੀ ਹੈ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ। ਸਰ, ਇਹ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਾਫੀ ਹੈ, ਕਿੰਨੀ ਕੁ ਲੋਕਾਂ ਨੂੰ ਮੁਸੀਬਤ ਜਿਹੜੀ ਝੱਲਣੀ ਪੈ ਰਹੀ ਹੈ?
ਸਰ, ਲੋਕਾਂ ਦਾ ਕੀ, ਮੈਨੂੰ ਖੁਦ ਨੂੰ ਮੁਸੀਬਤ ਹੋ ਗਈ। ਮੈਂ ਪ੍ਰੋਫੈਸ਼ਨ ਤੋਂ ਐਡਵੋਕੇਟ ਹਾਂ ਸਰ, ਮੈਂ ਅੰਮ੍ਰਿਤਸਰ ਜਾਣਾ ਸੀਗਾ। ਮੈਂ ਜੀ ਉਧਰੋਂ ਆਂਦੀ ਵੇ ਨਾ ਤਾਂ ਭੀੜ ਸੀ, ਇੱਧਰ ਨੂੰ ਆ ਗਿਆ। ਆਹ ਖੱਡਾ ਦੇਖੋ, ਆਹ ਦੇਖੋ, ਆਹ ਦਿਖਾਓ ਜੀ, ਖੱਡਾ ਦਿਖਾਓ ਇੱਥੇ। ਆਹ ਇੱਥੇ ਏਡਾ ਵੱਡਾ ਖੱਡਾ, ਆਹ ਦੇਖੋ, ਐਕਟਿਵਾ ਡੁੱਬ ਗਈ, ਇਹਦੇ ਵਿੱਚ ਵੱਜੀ ਜੀ ਗੱਡੀ।
ਅੱਛਾ,
ਉਹ ਖੜੀ ਹੈ ਜੀ ਦੇਖੋ, ਉਹ ਦੋਨਾਂ ਉਹ ਚਿਮਟੇ ਟੁੱਟ ਗਏ ਜੀ ਉਹਦੇ।
ਜੀ, ਅੱਛਾ, ਤੁਹਾਡਾ ਨੁਕਸਾਨ ਹੋ ਗਿਆ ਚਿਮਟਾ।
3504 ਦਾ ਨੁਕਸਾਨ ਹੈ ਜੀ ਸਿੱਧਾ ਸਿੱਧਾ। ਠੀਕ ਹੈ ਜੀ, ਨੁਕਸਾਨ ਚਲੋ ਪੈਸੇ ਦਾ ਨੁਕਸਾਨ ਤਾਂ ਹੋ ਗਿਆ, ਚੱਲ ਕੋਈ ਗੱਲ ਨਹੀਂ। ਉਸ ਤੋਂ ਬਾਅਦ ਜਿਹੜਾ ਮੈਂ ਅੰਮ੍ਰਿਤਸਰ ਜਾਣਾ ਸੀਗਾ ਭਾਜੀ, ਉਹ ਮੇਰਾ ਕੇਸ ਲੱਗਿਆ, ਉਹ ਰਹਿ ਗਿਆ ਸੀ ਅੱਜ।
ਅੱਛਾ,
ਹੁਣ ਕਦੋਂ ਪਹੁੰਚੂਗਾ ਮੈਂ, ਕਦੋਂ ਕੀ ਕਰਾਂਗਾ ਉੱਥੇ? ਇਹ ਬਹੁਤ ਵੱਡਾ ਨੁਕਸਾਨ ਹੈ ਜੀ ਇੱਥੇ ਤਾਂ। ਮਤਲਬ ਇਹ ਤਾਂ ਸਮਝ ਲਓ ਤੁਸੀਂ ਇੱਕ ਤਰ੍ਹਾਂ ਦਾ ਮਰਨ ਵਾਲਾ ਕੰਮ ਹੈ ਜੀ ਇੱਥੇ। ਡੇਂਗੂ, ਮਲੇਰੀਆ ਕੀ ਨਹੀਂ ਹੋਊਗਾ ਇਸ ਪਾਣੀ ਨਾਲ ਦੱਸੋ? ਜਿਹੜੇ ਆਸੇ-ਪਾਸੇ ਰਹਿੰਦੇ ਲੋਕ ਜਾਂ ਸਾਡੇ ਵਰਗੇ ਜਿਹੜੇ ਇੱਥੋਂ ਲੰਘਦੇ ਆ, ਕੋਈ ਵੀ ਲੰਘਦਾ, ਕਿੰਨਾ ਬੁਰਾ ਹਾਲ ਹੈ ਜੀ ਇੱਥੇ।
ਇਹ ਕਿੱਦਾਂ ਦੇਖਦੇ ਹੋ? ਹਾਲਾਂਕਿ ਤੁਸੀਂ ਅੰਮ੍ਰਿਤਸਰ ਜਾਣਾ ਸੀ, ਇਹ ਜਿਹੜਾ ਸਾਹਮਣੇ ਦਫ਼ਤਰ ਕਮੇਟੀ ਦਫ਼ਤਰ ਹੈ, ਜੋ ਕਿ ਇਸ ਮੰਡੀ ਦੀ ਪੂਰੀ ਮੇਨਟੇਨੈਂਸ ਇਹ ਦੇਖਦੇ ਨੇ, ਔਰ ਉਸ ਤੋਂ ਬਾਵਜੂਦ ਵੀ ਇੱਥੇ ਰੋਡ ਟੁੱਟਿਆ ਹੋਇਆ। ਕਹਿੰਦੇ ਨੇ ਲੋਕ, ਕਹਿੰਦੇ ਕਿ ਇੱਥੇ ਜਦੋਂ ਪਾਣੀ ਪੈਂਦਾ ਤੇ ਇਹੀ ਹਾਲ ਹੁੰਦਾ, ਪਾਣੀ ਫੁੱਟ ਫੁੱਟ ਖੜ ਜਾਂਦਾ ਔਰ ਗੱਡੀਆਂ ਦਾ ਨੁਕਸਾਨ ਵੀ ਬਹੁਤ ਹੋ ਰਿਹਾ।
ਮੇਰੀ ਤਾਂ ਬੇਨਤੀ ਇਹਨਾਂ ਨੂੰ, ਕਿਸ਼ਤੀ ਲਿਆ ਦੇਣ ਸਾਨੂੰ। ਇੱਥੋਂ ਅਸੀਂ ਗੱਡੀ ਕਿਸ਼ਤੀ ਰੱਖਿਆ ਕਰਾਂਗੇ, ਪਾਰ ਕਰਾ ਦਿਆ ਕਰਾਂਗੇ, ਉਧਰ ਰੱਖਾਂਗੇ, ਇੱਧਰ ਨੂੰ ਪਾਰ ਕਰਾ ਲਿਆ ਕਰਾਂਗੇ। ਸਾਡੀ ਤਾਂ ਇਹੀ ਬੇਨਤੀ ਇਹਨਾਂ ਨੂੰ। ਜਿੰਨਾ ਵਾਰੀ ਟੈਕਸ ਇਕੱਠਾ ਕਰਦੇ ਨੇ, ਉਹ ਸਾਰਾ ਪਤਾ ਨਹੀਂ ਕਿੱਥੇ ਜਾਂਦਾ, ਸਾਨੂੰ ਨਹੀਂ ਪਤਾ ਲੱਗਾ ਅੱਜ ਤੱਕ। ਇਹ ਦੋ ਬਾਰਿਸ਼, ਇੱਕ ਬਾਰਿਸ਼ ਹੋ ਗਿਆ, ਇੱਥੇ ਪਾਣੀ ਖੜਾ ਹੋ ਜਾਂਦਾ ਜੀ। ਕੌਣ ਜ਼ਿੰਮੇਵਾਰ ਹੈ ਇਹਦਾ? ਇਹੀ ਨੇ, ਸਰਕਾਰਾਂ ਹੀ ਨੇ। ਸਰਕਾਰਾਂ ਨੇ ਤਾਂ ਪੁੱਛਦੀ, ਸਵਾਲ ਹੀ ਨਹੀਂ ਪੁੱਛਦੀ ਸਰਕਾਰ।
ਜੇਕਰ ਮੈਂ ਇੱਥੇ ਦਫ਼ਤਰ ਕਮੇਟੀ ਦੀ ਗੱਲ ਕਰਾਂ ਤਾਂ ਇੱਥੇ ਜਿਹੜੇ ਮੰਡੀ ਤੋਂ ਜਿਹੜਾ ਕਿ ਟੈਕਸ ਵੀ ਲਿੱਤਾ ਜਾਂਦਾ ਹੈ, ਚਲੋ ਬਾਹਰ ਤਾਂ ਪਾਣੀ ਖੜਿਆ ਖੜਿਆ, ਦਫ਼ਤਰ ਦੇ ਅੰਦਰ ਵੀ ਬਹੁਤ ਪਾਣੀ ਖੜਾ ਹੈ।
ਭਾਜੀ, ਤੁਸੀਂ ਆਪ ਹਾਲਾਤ ਦੇਖੋ, ਹਾਲਾਤ ਪਾਣੀ ਖੜਾ ਕਿਉਂ? ਕੁਝ ਕਰਦੇ ਹੀ ਕੁਝ ਨਹੀਂ ਹੈਗੇ। ਇਹ ਤਾਂ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂ ਨਹੀਂ ਕਰਦੇ? ਕੌਣ ਰੋਕਦਾ ਇਹਨਾਂ ਨੂੰ?
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪ੍ਰਸ਼ਾਸਨ ਹੈ, ਉਹਨੂੰ ਤਾਂ ਕੀ ਕਵਾਂਗੇ ਜੀ, ਪ੍ਰਸ਼ਾਸਨ ਦੇ ਪੱਲੇ ਹੀ ਕੱਖ ਨਹੀਂ ਹੈਗਾ। ਕੀ ਹੈ ਪ੍ਰਸ਼ਾਸਨ ਕੋ ਦੱਸੋ? ਉਹਦਾ ਆਪ ਦਾ ਉਹਨੂੰ ਆਪ ਨਹੀਂ ਪਤਾ ਮੈਂ ਕਰਨਾ ਕੀ, ਚੱਲਣਾ ਕਿੱਦਾਂ ਵਾ।
ਜੇਕਰ ਮੈਂ ਬਰਸਾਤ ਦੀ ਹੁਣ ਕਰਾਂ, ਦੋ ਬਰਸਾਤਾਂ ਹੋਈਆਂ ਨੇ ਔਰ ਜਦੋਂ ਵੀ ਮੌਨਸੂਨ ਆਂਦਾ ਹੈ, ਨਗਰ ਨਿਗਮ ਦੀ ਜਿਹੜੀ ਪੋਲ ਖੁੱਲੀ, ਕਿਉਂਕਿ ਪਿਛਲੇ ਸਾਲ ਵੀ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਸੀਗਾ। ਹਾਲਾਂਕਿ ਲੋਕਾਂ ਨੇ ਬੰਨ ਲਾ ਲਾ ਕੇ ਆਪਣੇ ਘਰਾਂ ਦੇ ਵਿੱਚ ਪਾਣੀ ਰੋਕਿਆ ਸੀ।
ਭਾਜੀ, ਸੀਵਰੇਜ ਓਵਰਫਲੋ ਹੈ, ਤੁਸੀਂ ਹੁਣ ਜਾ ਕੇ ਦੇਖ ਲਓ। ਆ ਸ਼ਿਵਾਜੀ ਨਗਰ ਆ, ਪੁਰਾਣੇ ਆਪਣੇ ਕਿੰਨੇ ਮਹੱਲੇ ਆ, ਉਹ ਸਾਰੇ ਭਰੇ ਪਏ ਆ। ਲੋਕਾਂ ਦੇ ਘਰੇ ਕਾਲੀ ਨਦੀ ਵਹਿ ਗਈ, ਲੋਕਾਂ ਦੇ ਘਰੇ ਕਾਲਾ ਪਾਣੀ ਚਲੇ ਗਿਆ, ਲੋਕ 2-2, 3-3 ਫੁੱਟ ਕਾਲੇ ਪਾਣੀ ਉਹਨਾਂ ਦੇ ਘਰਾਂ 'ਚ। ਇਹ ਕਿਹਦੀ ਨਾਕਾਮੀ? ਪ੍ਰਸ਼ਾਸਨ ਦੀ ਨਾਕਾਮੀ ਹੈ, ਹੋਰ ਆਮ ਜਨਤਾ ਕੀ ਕਰੇ ਵਿਚਾਰੀ? ਆਮ ਜਨਤਾ ਟੈਕਸ ਦੇ ਸਕਦੀ ਹੈ ਬਸ।
ਸੋ ਬਿਲਕੁਲ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਲੁਧਿਆਣਾ ਦਾਣਾ ਮੰਡੀ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਬਾਰਿਸ਼ ਦਾ ਪਾਣੀ ਜਿਹੜਾ ਫੁੱਟ ਫੁੱਟ ਖੜਾ। ਗੱਡੀਆਂ ਇੱਥੋਂ ਲੰਘ ਤੋਂ ਜ਼ਰੂਰ ਰਹੀਆਂ ਨੇ, ਪਰ ਗੱਡੀਆਂ ਦਾ ਜਿਹੜਾ ਨੁਕਸਾਨ ਵੀ ਹੋ ਰਿਹਾ ਹੈ। ਵੀਰ ਜਿਹੜੇ ਇੱਥੇ ਮੌਜੂਦ ਸੀ, ਉਹ ਕਹਿੰਦੇ ਕਿ ਮੈਂ ਅੰਮ੍ਰਿਤਸਰ ਜਾਣਾ ਸੀਗਾ ਤਾਂ ਇਹਨਾਂ ਦੀ ਗੱਡੀ ਜਿਹੜੀ ਕਿ ਉਸ ਟੋਏ ਦੇ ਵਿੱਚ ਵੱਜਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦੀ ਗੱਡੀ ਜਿਹੜੀ ਖਰਾਬ ਹੋ ਗਈ। ਹਾਲਾਂਕਿ 3500 ਦਾ ਇਸ ਵੀਰ ਦਾ ਨੁਕਸਾਨ ਹੋਇਆ। ਸੋ ਲਗਾਤਾਰ ਬਾਰਿਸ਼ ਤਾਂ ਜਾਰੀ ਹੈ, ਲੋਕਾਂ ਨੂੰ ਬਾਰਿਸ਼ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਦੋ ਬਰਸਾਤਾਂ ਨੇ ਲੁਧਿਆਣਾ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਤਸਵੀਰਾਂ ਇੱਕ ਵਾਰ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ ਕਿ ਗੱਡੀ ਦੇਖ ਸਕਦੇ ਹੋ, ਗੱਡੀਆਂ ਲੰਘ ਰਹੀਆਂ ਨੇ, ਪਰ ਟੋਏ ਟੱਬੇ ਕਿੰਨੇ ਨੇ, ਗੱਡੀਆਂ ਬਿਲਕੁਲ ਵਿੱਚ ਵੱਜੀਆਂ ਨੇ, ਗੱਡੀਆਂ ਦਾ ਕਾਫੀ ਨੁਕਸਾਨ ਵੀ ਹੋ ਰਿਹਾ ਔਰ ਲੋਕ ਇੱਥੇ ਪਰੇਸ਼ਾਨ ਨੇ। ਲਗਾਤਾਰ ਲੋਕਾਂ ਦੇ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਜਦੋਂ ਵੀ ਬਾਰਿਸ਼ ਆਂਦੀ ਹੈ, ਇੱਥੇ ਇਹੀ ਹਾਲਾਤ ਰਹਿੰਦੇ ਨੇ। ਮੈਂ ਖਾਲੀ ਦਾਣਾ ਮੰਡੀ ਦੀ ਗੱਲ ਨਹੀਂ ਕਰਾਂ ਤਾਂ ਹੋਰ ਲੁਧਿਆਣੇ ਦੀ ਗੱਲ ਕਰਾਂ, ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ ਨੇ, ਜੋ ਕਿ ਵੀਡੀਓ ਨਿਕਲ ਕੇ ਸਾਹਮਣੇ ਆਈਆਂ ਨੇ। ਕਈ ਥਾਵਾਂ ਤੇ ਜਿਹੜਾ ਪਾਣੀ ਭਰ ਗਿਆ, ਕਈ ਏਰੀਆ ਦੇ ਵਿੱਚ ਪਾਣੀ ਭਰਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚਲ ਗਿਆ, ਲੋਕ ਪਰੇਸ਼ਾਨ ਨੇ, ਲੋਕਾਂ ਦਾ ਲੱਖਾਂ ਦਾ ਨੁਕਸਾਨ ਵੀ ਹੋਇਆ। ਹੁਣ ਦੇਖਣਾ ਹੋਵੇਗਾ ਕਿ ਇੱਥੇ ਆਉਣ ਵਾਲੀ ਬਾਰਿਸ਼ ਜਦੋਂ ਹੋਏਗੀ, ਇੱਥੇ ਦੇ ਸੁਧਾਰ ਹੁੰਦਾ ਜਾਂ ਨਹੀਂ ਹੁੰਦਾ, ਕਿਉਂਕਿ ਦਫ਼ਤਰ ਕਮੇਟੀ ਦੇ ਅੰਦਰ ਵੀ ਪਾਣੀ ਹੈ, ਜੋ ਕਿ ਇੱਥੇ ਦੀ ਮੇਨਟੇਨੈਂਸ ਕਰਦੀ ਹੈ। ਔਰ ਲੋਕਾਂ ਦਾ ਇਹ ਵੀ ਕਹਿਣਾ ਕਿ ਇੱਥੇ ਟੈਕਸ ਲਿਆ ਜਾਂਦਾ, ਉਸ ਦੇ ਬਾਵਜੂਦ ਵੀ ਜਿਹੜਾ ਰੋਡ ਤਿਉਂ ਦਾ ਤਿਉਂ ਹੈ।
ਕੀ ਕਹਿਣਾ ਚਾਹੋਗੇ, ਮੰਡੀ ਬੋਰਡ ਦੇ ਜਿਹੜੇ ਦਫ਼ਤਰ ਦੇ ਬਾਹਰੋਂ ਲੰਘੇ ਹੋ, ਕਾਫੀ ਹਾਲਤ ਖਸਤਾ ਹੈ।
ਭਾਜੀ, ਬਹੁਤ ਬੁਰਾ ਹਾਲ ਹੈ ਜੀ, ਬਿਲਕੁਲ ਧਸੇ ਪਏ।
ਬਹੁਤ ਜ਼ਿਆਦਾ ਸੜਕ ਟੁੱਟੀ ਹੋਈ ਜੀ, ਬਹੁਤ ਔਖਾ ਹੈ ਜੀ, ਟਾਇਰ ਟੂਰ ਫਟਣ ਦੇ ਨੁਕਸਾਨ ਬਹੁਤ ਹੈ ਗੱਡੀਆਂ ਦਾ।
ਜੇ ਆਪਾਂ ਗੱਲ ਕਰੀਏ, ਰੈਵਨਿਊ ਵਗੈਰਾ ਵੀ ਕਾਫੀ ਲੈਂਦੇ ਨੇ, ਟੈਕਸ ਵਗੈਰਾ ਲੈਂਦੀ ਸਰਕਾਰ।
ਟੈਕਸ ਬਹੁਤ ਲੈਂਦੇ ਜੀ, ਸੜਕਾਂ ਦਾ ਬੁਰਾ ਹਾਲ ਹੈ ਜੀ, ਇੰਨਾ ਟੈਕਸ ਵਸੂਲ ਕਰਦੇ ਜੀ।
ਅੱਛਾ, ਜੇਕਰ ਮੈਂ ਮੰਡੀ ਦੀ ਗੱਲ ਕਰਾਂ, ਜਦੋਂ ਵੀ ਬਾਰਿਸ਼ ਆਉਂਦੀ ਹੈ ਇਸੇ ਤਰੀਕੇ ਦੇ ਨਾਲ ਇੱਥੇ ਪਾਣੀ ਭਰ,
ਇਸੇ ਹਾਲ ਇਦਾਂ ਹੀ ਪਾਣੀ ਭਰਿਆ ਰਹਿੰਦਾ ਜੀ ਇੱਥੇ, ਬਹੁਤ ਔਖਾ, ਕੋਈ ਸੁਵਿਧਾ ਨਹੀਂ।
ਕੋਈ ਸੁਵਿਧਾ ਨਹੀਂ ਹੈਗੀ ਕੋਈ ਸੀ,
ਤੁਹਾਡੇ ਸਾਹਮਣੇ ਹੀ ਵੇਖ ਲਓ ਜੀ, ਬੁਰਾ ਹਾਲ ਹੈ ਜੀ ਇੱਥੇ ਜੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ, ਹੋ ਸਕਦਾ ਕੋਈ ਖੱਡਾ ਵੀ ਹੋਵੇ
ਬਹੁਤ ਪਰੇਸ਼ਾਨੀ ਜੀ, ਲੋਡ ਗੱਡੀ ਹੈ ਜੀ, ਪਤਾ ਨਹੀਂ ਹੁਣ ਟੋਇਆ ਖੱਡਾ ਕਿੱਥੇ, ਜਿੱਥੇ ਡਿੱਗ ਗਈ ਗੱਡੀ ਨਾਲ ਕੋਈ ਨਾ ਕੋਈ ਨੁਕਸਾਨ ਭਾਰੀ।
ਪਲਟ ਵੀ ਸਕਦੀ ਹੈ ਗੱਡੀ,
ਹਾਂ ਜੀ, ਪਲਟਣ ਦਾ ਵੀ ਡਰ ਹੈ ਪੂਰਾ।
ਕਿਉਂਕਿ ਕਈ ਵਾਰ ਆਪਾਂ ਦੇਖਿਆ ਬਰਸਾਤ ਦੇ ਮੌਸਮ 'ਚ ਗੱਡੀਆਂ ਇੱਦਾਂ ਹੀ ਪਲਟਦੀਆਂ ਹੁੰਦੀਆਂ ਨੇ।
ਉਹ ਏਦਾਂ ਹੀ ਟੋਇਆ ਪਤਾ ਹੀ ਨਹੀਂ ਲੱਗਦਾ ਟੋਇਆ ਕਿੱਥੇ, ਜਿੱਥੇ ਟੋਇਆ ਆ ਗਿਆ ਉੱਥੇ ਇੱਕਦਮ ਟੇਢੀ ਹੋਣੀ, ਪਲਟਣ ਦਾ ਡਰ।
ਤੇ ਕਈ ਐਕਸੀਡੈਂਟ ਵੀ ਹੁੰਦੇ ਹੋਣੇ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਵੀ ਇਹ ਵੀ ਰੋਡ ਦੀ ਹਾਲਤ ਸਹੀ ਕੀਤੀ ਜਾਵੇ ਜੀ, ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਜੀ।
ਕਿਹੜੀ ਜਗ੍ਹਾ ਤੋਂ ਲੰਘ ਰਹੇ ਹੋ ਤੁਸੀਂ
ਅਸੀਂ ਮੰਡੀ ਬੋਰਡ ਦੇ ਦਫ਼ਤਰ ਦੇ ਮੂਹਰੇ ਜੀ।
ਤੇ ਕਿੰਨੀ ਕੁ ਦਿੱਕਤ ਆ ਰਹੀ? ਕਾਫੀ ਜਿਹੜਾ ਪਾਣੀ ਭਰਿਆ ਹੈ ਜੀ ਇੱਥੇ।
ਬਸ ਥੱਲਿਓਂ ਫਲੈਪ ਲੈ ਗਿਆ ਕਾਰ ਦੇ, ਇੰਜਣ ਹੈਗਾ ਵਿੱਚ ਉਹਦੇ ਬਸ। ਹਾਂਜੀ,
ਤੇ ਆਪਾਂ ਗੱਲ ਕਰੀਏ, ਕਾਫੀ ਜਿਹੜੇ ਸਰਕਾਰ ਟੈਕਸ ਵੀ ਲੈਂਦੀ ਹੈ, ਕਿਤੇ ਨਾ ਕਿਤੇ ਜਿਹੜੇ ਦਾਅਵੇ ਤੇ ਵਾਅਦੇ ਫੇਲ ਹੁੰਦੇ ਨਜ਼ਰ ਆ ਰਹੇ ਨੇ ਸਰਕਾਰ ਦੇ ਵੱਲੋਂ ਵੀ ਕੁਛ।
ਸਭ ਕੁਝ ਫੇਲ ਹੀ ਹੈ, ਪਾਸ ਕਿੱਥੇ ਹੈ? ਸਭ ਫੇਲ ਹੀ ਸਿਸਟਮ ਹੈ।
ਸਰ, ਜੇਕਰ ਮੈਂ ਗੱਲ ਕਰਾਂ, ਜਦੋਂ ਵੀ ਬਰਸਾਤ ਦਾ ਮੌਸਮ ਆਉਂਦਾ ਇਸ ਏਰੀਏ 'ਚ ਇਹੀ ਹਾਲਾਤ ਹੁੰਦੇ ਨੇ।
ਹਾਂ, ਇਹਦੋਂ ਬਦਤਰ ਇਹ। ਤੁਸੀਂ ਆਏ ਬਹੁਤ ਲੇਟ ਹੋ, ਪਾਣੀ ਉਹ ਉੱਥੇ ਵਲੇ ਨਾਲ ਲੱਗਦਾ ਜਾ ਕੇ।
ਅੱਛਾ ਜੀ,
ਕੀ ਕਹਿਣਾ ਚਾਹੋਗੇ ਕਿ ਲੋਕ ਇੱਥੋਂ ਐਡੀ ਵੱਡੀ ਮਹਿੰਗੀਆਂ ਗੱਡੀਆਂ ਲੈ ਕੇ ਲੰਘਦੇ ਨੇ ਤਾਂ ਟੋਏ ਟੱਬੇ ਬੜੇ ਨੇ, ਨੁਕਸਾਨ ਵੀ ਵੱਡਾ ਹੋ ਸਕਦਾ,
ਵੱਡਾ ਹੁੰਦਾ ਹੀ ਹੈ, ਰੋਜ਼ ਇੰਨਾ ਹੁੰਦਾ, ਹੁਣ ਹੋ ਨਹੀਂ ਸਕਦਾ, ਹੁੰਦਾ ਹੈ ਰੋਜ਼ ਨੁਕਸਾਨ।
ਐਕਸੀਡੈਂਟ ਦਾ ਕਾਰਨ ਵੀ ਬਣਦਾ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਕਹਿੰਦੇ ਵੀ ਰਾਹ ਪੂਰਾ ਸਾਫ ਸੁਥਰਾ ਬਣਾਓ, ਜੇ ਟੈਕਸ ਲੈਂਦੇ ਹੋ ਤੇ ਲੋਕਾਂ ਨੂੰ ਸਹੂਲਤਾਂ ਦਿਓ।
ਸਰ, ਲੋਕਾਂ ਦਾ ਕੀ, ਮੈਨੂੰ ਖੁਦ ਨੂੰ ਮੁਸੀਬਤ ਹੋ ਗਈ। ਮੈਂ ਪ੍ਰੋਫੈਸ਼ਨ ਤੋਂ ਐਡਵੋਕੇਟ ਹਾਂ ਸਰ, ਮੈਂ ਅੰਮ੍ਰਿਤਸਰ ਜਾਣਾ ਸੀਗਾ। ਮੈਂ ਜੀ ਉਧਰੋਂ ਆਂਦੀ ਵੇ ਨਾ ਤਾਂ ਭੀੜ ਸੀ, ਇੱਧਰ ਨੂੰ ਆ ਗਿਆ। ਆਹ ਖੱਡਾ ਦੇਖੋ, ਆਹ ਦੇਖੋ, ਆਹ ਦਿਖਾਓ ਜੀ ਖੱਡਾ ਦਿਖਾਓ ਇੱਥੇ। ਆਹ ਇੱਥੇ ਐਡਾ ਵੱਡਾ ਖੱਡਾ, ਆਹ ਦੇਖੋ ਐਕਟਿਵਾ ਡੁੱਬ ਗਈ, ਇਹਦੇ ਵਿੱਚ ਵੱਜੀ ਜੀ ਗੱਡੀ।
ਅੱਛਾ,
ਉਹ ਖੜੀ ਹੈ ਜੀ ਦੇਖੋ, ਉਹ ਦੋਨਾਂ ਉਹ ਚਿਮਟੇ ਟੁੱਟ ਗਏ ਜੀ ਉਹਦੇ। ਮਤਲਬ ਇਹ ਤਾਂ ਸਮਝ ਲਓ ਤੁਸੀਂ ਇੱਕ ਤਰ੍ਹਾਂ ਦਾ ਮਰਨ ਵਾਲਾ ਕੰਮ ਹੈ ਜੀ ਇੱਥੇ। ਡੇਂਗੂ, ਮਲੇਰੀਆ ਕੀ ਨਹੀਂ ਹੋਊਗਾ ਇਸ ਪਾਣੀ ਨਾਲ ਦੱਸੋ? ਜਿਹੜੇ ਆਸੇ-ਪਾਸੇ ਰਹਿੰਦੇ ਲੋਕ ਜਾਂ ਸਾਡੇ ਵਰਗੇ ਜਿਹੜੇ ਇੱਥੋਂ ਲੰਘਦੇ ਆ, ਕੋਈ ਵੀ ਲੰਘਦਾ, ਕਿੰਨਾ ਬੁਰਾ ਹਾਲ ਹੈ ਜੀ ਇੱਥੇ। ਮੇਰੀ ਤਾਂ ਬੇਨਤੀ ਇਹਨਾਂ ਨੂੰ ਕਿਸ਼ਤੀਆਂ ਲਿਆ ਦੇਣ ਸਾਨੂੰ, ਇੱਥੋਂ ਅਸੀਂ ਗੱਡੀ ਕਿਸ਼ਤੀ ਰੱਖਿਆ ਕਰਾਂਗੇ, ਪਾਰ ਕਰਾ ਦਿਆ ਕਰਾਂਗੇ, ਉਧਰ ਰੱਖਾਂਗੇ ਇੱਧਰ ਨੂੰ ਪਾਰ ਕਰਾ ਲਿਆ ਕਰਾਂਗੇ। ਸਾਡੇ ਤਾਂ ਇਹੀ ਬੇਨਤੀ ਇਹਨਾਂ ਨੂੰ, ਜਿੰਨਾ ਵਾਰੀ ਟੈਕਸ ਇਕੱਠਾ ਕਰਦੇ ਨੇ ਉਹ ਸਾਰਾ ਪਤਾ ਨਹੀਂ ਕਿੱਥੇ ਜਾਂਦਾ, ਸਾਨੂੰ ਨਹੀਂ ਪਤਾ ਲੱਗਿਆ ਅਜੇ ਤੱਕ। ਇਹ ਦੋ ਬਾਰਿਸ਼, ਇੱਕ ਬਾਰਿਸ਼ ਹੋਵੇ ਇੱਥੇ ਪਾਣੀ ਖੜਾ ਹੋ ਜਾਂਦਾ ਜੀ।
ਜੀ ਬਹੁਤ ਬੁਰਾ ਹਾਲ ਹੈ ਜੀ, ਬਿਲਕੁਲ ਧਸੇ ਪਏ, ਬਹੁਤ ਜ਼ਿਆਦਾ ਸੜਕ ਟੁੱਟੀ ਹੋਈ ਜੀ, ਬਹੁਤ ਔਖਾ ਹੈ ਜੀ, ਟਾਇਰ ਟੂਰ ਫਟਣ ਦੇ ਨੁਕਸਾਨ ਬਹੁਤ ਹੈ।
ਉਹ ਕਾਫੀ ਹਾਲਤ ਖਸਤਾ।
ਇਸੇ ਹਾਲ ਇਦਾਂ ਹੀ ਪਾਣੀ ਭਰਿਆ ਰਹਿੰਦਾ ਜੀ ਇੱਥੇ, ਬਹੁਤ ਔਖਾ, ਕੋਈ ਸੁਵਿਧਾ ਨਹੀਂ।
ਤਰੀਕੇ ਦੇ ਨਾਲ ਇੱਥੇ ਪਾਣੀ ਭਰ, ਕੋਈ ਸੁਵਿਧਾ ਨਹੀਂ ਹੈਗੀ ਕੋਈ ਸੀ।
ਤੁਹਾਡੇ ਸਾਹਮਣੇ ਹੀ ਵੇਖ ਲਓ ਜੀ, ਬੁਰਾ ਹਾਲ ਹੈ ਜੀ ਇੱਥੇ।
ਜਿੱਥੇ ਗਰਮੀ ਕਰਕੇ ਲੋਕ ਪਰੇਸ਼ਾਨ ਹੋ ਰਹੇ ਸੀ, ਤਰਾਹ ਤਰਾਹ ਕਰ ਰਹੇ ਸੀ, ਹਾਲਾਂਕਿ ਦੋ ਬਰਸਾਤਾਂ ਤਾਂ ਜ਼ਰੂਰ ਹੋਇਆ ਪਰ ਹੋ ਚੁੱਕੀਆਂ ਨੇ, ਪਰ ਲੁਧਿਆਣੇ ਦੇ ਵਿੱਚ ਲੋਕਾਂ ਨੂੰ ਰਾਹਤ ਮਿਲ ਗਈ ਹੈ ਬਾਰਿਸ਼ ਤੋਂ। ਪਰ ਜਿਹੜੀ ਬਾਹਰ ਦੋ ਬਰਸਾਤਾਂ ਨੇ ਲੁਧਿਆਣਾ ਦੇ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਆ। ਤਾਂ ਇਸ ਟਾਈਮ ਲੁਧਿਆਣਾ ਦੀ ਦਾਣਾ ਮੰਡੀ ਦੇ ਕੋਲ ਮੌਜੂਦਾ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦੇਣਾ। ਦੇਖ ਸਕਦੇ ਹੋ ਤੁਸੀਂ ਕਿ ਲੁਧਿਆਣਾ ਦੀ ਦਾਣਾ ਮੰਡੀ ਜਿਹੜੀ ਹੈ ਬਿਲਕੁਲ ਜਲਥਲ ਜਿਹੜੀ ਹੋ ਚੁੱਕੀ ਹੈ। ਜਿਹੜੀ ਕਿ ਮਾਰਕੀਟ ਕਮੇਟੀ ਦਫ਼ਤਰ ਦੇ ਬਿਲਕੁਲ ਆਪੋਜ਼ਿਟ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ। ਹਾਲਾਂਕਿ ਇੱਕ ਵਾਰ ਮੈਂ ਕਹੂੰਗਾ ਜ਼ੂਮ ਕਰਕੇ ਜ਼ਰੂਰ ਦਿਖਾ ਦਿੱਤਾ ਜਾਵੇ ਬੋਰਡ। ਜਿਹੜੀ ਮਾਰਕੀਟ ਕਮੇਟੀ ਹੈ ਜੋ ਕਿ ਇਹ ਦਾਣਾ ਮੰਡੀ ਸਾਰੀ ਦੇਖਦੀ ਹੈ, ਇਸ ਦਾਣਾ ਮੰਡੀ ਦੀ ਜੋ ਦੇਖ ਰੇਖ ਕਰਦੇ ਨੇ, ਕਿਉਂਕਿ ਇਸ ਮੰਡੀ ਦੇ ਵਿੱਚ ਜੋ ਕੁਝ ਇਹ ਸੁਵਿਧਾ ਨੇ, ਇਹ ਮਾਰਕੀਟ ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਹਾਲਾਂਕਿ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ ਕਿ ਗੱਡੀਆਂ ਇੱਥੋਂ ਲੰਘ ਤਾਂ ਜ਼ਰੂਰ ਰਹੀਆਂ ਨੇ, ਪਰ ਗੱਡੀਆਂ ਦੇ ਜਿਹੜੇ ਟਾਇਰ ਆ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਦੋ ਬਰਸਾਤਾਂ ਨੇ ਲੁਧਿਆਣਾ ਦੇ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਕਈ ਵੀਡੀਓ ਵੀ ਵਾਇਰਲ ਹੋਈਆਂ ਨੇ। ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਲਗਾਤਾਰ ਬਾਰਿਸ਼ ਦਾ ਕਹਿਰ ਜਿਹੜਾ ਜਾਰੀ ਹੈ। ਹਾਲਾਂਕਿ ਪਾਣੀ ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਖੜਦਾ ਹੋਇਆ ਦਿਖਾਈ ਦੇ ਰਿਹਾ। ਜਿਹੜੇ ਇੱਥੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਔਰ ਲੋਕਾਂ ਨੂੰ ਕਿੰਨੀ ਕੁ ਦਿੱਕਤ ਹੋ ਰਹੀ ਹੈ, ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ। ਸਰ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਾਫੀ ਹੈ, ਕਿੰਨੀ ਕੁ ਲੋਕਾਂ ਨੂੰ ਮੁਸੀਬਤ ਜਿਹੜੀ ਝੱਲਣੀ ਪੈ ਰਹੀ ਹੈ?
ਸਰ, ਲੋਕਾਂ ਦਾ ਕੀ, ਮੈਨੂੰ ਖੁਦ ਨੂੰ ਮੁਸੀਬਤ ਹੋ ਗਈ। ਮੈਂ ਪ੍ਰੋਫੈਸ਼ਨ ਤੋਂ ਐਡਵੋਕੇਟ ਹਾਂ ਸਰ, ਮੈਂ ਅੰਮ੍ਰਿਤਸਰ ਜਾਣਾ ਸੀਗਾ। ਮੈਂ ਜੀ ਉਧਰੋਂ ਆਂਦੀ ਵੇ ਨਾ ਤਾਂ ਭੀੜ ਸੀ, ਇੱਧਰ ਨੂੰ ਆ ਗਿਆ। ਆਹ ਖੱਡਾ ਦੇਖੋ, ਆਹ ਦੇਖੋ, ਆਹ ਦਿਖਾਓ ਜੀ ਖੱਡਾ ਦਿਖਾਓ ਇੱਥੇ। ਆਹ ਇੱਥੇ ਏਡਾ ਵੱਡਾ ਖੱਡਾ, ਆਹ ਦੇਖੋ ਐਕਟਿਵਾ ਡੁੱਬ ਗਈ, ਇਹਦੇ ਵਿੱਚ ਵੱਜੀ ਜੀ ਗੱਡੀ।
ਅੱਛਾ, ਤੁਹਾਡੀ ਜੀ, ਅੱਛਾ, ਤੁਹਾਡਾ ਨੁਕਸਾਨ ਹੋ ਗਿਆ ਚਿਮਟਾ।
ਉਹ ਖੜੀ ਹੈ ਜੀ ਦੇਖੋ, ਉਹ ਦੋਨਾਂ ਉਹ ਚਿਮਟੇ ਟੁੱਟ ਗਏ ਜੀ ਉਹਦੇ। 3504 ਦਾ ਨੁਕਸਾਨ ਹੈ ਜੀ ਸਿੱਧਾ ਸਿੱਧਾ। ਠੀਕ ਹੈ ਜੀ, ਨੁਕਸਾਨ ਚਲੋ ਪੈਸੇ ਦਾ ਨੁਕਸਾਨ ਤਾਂ ਹੋ ਗਿਆ, ਚੱਲ ਕੋਈ ਗੱਲ ਨਹੀਂ। ਉਸ ਤੋਂ ਬਾਅਦ ਜਿਹੜਾ ਮੈਂ ਅੰਮ੍ਰਿਤਸਰ ਜਾਣਾ ਸੀਗਾ ਭਾਜੀ, ਉਹ ਮੇਰਾ ਕੇਸ ਲੱਗਿਆ, ਉਹ ਰਹਿ ਗਿਆ ਸੀ ਅੱਜ।
ਅੱਛਾ,
ਹੁਣ ਕਦੋਂ ਪਹੁੰਚੂਗਾ ਮੈਂ, ਕਦੋਂ ਕੀ ਕਰਾਂਗਾ ਉੱਥੇ? ਇਹ ਬਹੁਤ ਵੱਡਾ ਨੁਕਸਾਨ ਹੈ ਜੀ ਇੱਥੇ ਤਾਂ। ਮਤਲਬ ਇਹ ਤਾਂ ਸਮਝ ਲਓ ਤੁਸੀਂ ਇੱਕ ਤਰ੍ਹਾਂ ਦਾ ਮਰਨ ਵਾਲਾ ਕੰਮ ਹੈ ਜੀ ਇੱਥੇ। ਡੇਂਗੂ, ਮਲੇਰੀਆ ਕੀ ਨਹੀਂ ਹੋਊਗਾ ਇਸ ਪਾਣੀ ਨਾਲ ਦੱਸੋ? ਜਿਹੜੇ ਆਸੇ-ਪਾਸੇ ਰਹਿੰਦੇ ਲੋਕ ਜਾਂ ਸਾਡੇ ਵਰਗੇ ਜਿਹੜੇ ਇੱਥੋਂ ਲੰਘਦੇ ਆ, ਕੋਈ ਵੀ ਲੰਘਦਾ, ਕਿੰਨਾ ਬੁਰਾ ਹਾਲ ਹੈ ਜੀ ਇੱਥੇ।
ਇਹ ਕਿੱਦਾਂ ਦੇਖਦੇ ਹੋ? ਹਾਲਾਂਕਿ ਤੁਸੀਂ ਅੰਮ੍ਰਿਤਸਰ ਜਾਣਾ ਸੀ, ਇਹ ਜਿਹੜਾ ਸਾਹਮਣੇ ਦਫ਼ਤਰ ਕਮੇਟੀ ਦਫ਼ਤਰ ਹੈ, ਜੋ ਕਿ ਇਸ ਮੰਡੀ ਦੀ ਪੂਰੀ ਮੇਨਟੇਨੈਂਸ ਇਹ ਦੇਖਦੇ ਨੇ, ਔਰ ਉਸ ਤੋਂ ਬਾਵਜੂਦ ਵੀ ਇੱਥੇ ਰੋਡ ਟੁੱਟਿਆ ਹੋਇਆ। ਕਹਿੰਦੇ ਨੇ ਲੋਕ, ਕਹਿੰਦੇ ਕਿ ਇੱਥੇ ਜਦੋਂ ਪਾਣੀ ਪੈਂਦਾ ਤੇ ਇਹੀ ਹਾਲ ਹੁੰਦਾ, ਪਾਣੀ ਫੁੱਟ ਫੁੱਟ ਖੜ ਜਾਂਦਾ ਔਰ ਗੱਡੀਆਂ ਦਾ ਨੁਕਸਾਨ ਵੀ ਬਹੁਤ ਹੋ ਰਿਹਾ।
ਮੇਰੀ ਤਾਂ ਬੇਨਤੀ ਇਹਨਾਂ ਨੂੰ ਕਿਸ਼ਤੀਆਂ ਲਿਆ ਦੇਣ ਸਾਨੂੰ, ਇੱਥੋਂ ਅਸੀਂ ਗੱਡੀ ਕਿਸ਼ਤੀ ਰੱਖਿਆ ਕਰਾਂਗੇ, ਪਾਰ ਕਰਾ ਦਿਆ ਕਰਾਂਗੇ, ਉਧਰ ਰੱਖਾਂਗੇ ਇੱਧਰ ਨੂੰ ਪਾਰ ਕਰਾ ਲਿਆ ਕਰਾਂਗੇ। ਸਾਡੀ ਤਾਂ ਇਹੀ ਬੇਨਤੀ ਇਹਨਾਂ ਨੂੰ। ਜਿੰਨਾ ਵਾਰੀ ਟੈਕਸ ਇਕੱਠਾ ਕਰਦੇ ਨੇ, ਉਹ ਸਾਰਾ ਪਤਾ ਨਹੀਂ ਕਿੱਥੇ ਜਾਂਦਾ, ਸਾਨੂੰ ਨਹੀਂ ਪਤਾ ਲੱਗਾ ਅੱਜ ਤੱਕ। ਇਹ ਦੋ ਬਾਰਿਸ਼, ਇੱਕ ਬਾਰਿਸ਼ ਹੋ ਗਿਆ, ਇੱਥੇ ਪਾਣੀ ਖੜਾ ਹੋ ਜਾਂਦਾ ਜੀ। ਕੌਣ ਜ਼ਿੰਮੇਵਾਰ ਹੈ ਇਹਦਾ? ਇਹੀ ਨੇ, ਸਰਕਾਰਾਂ ਹੀ ਨੇ। ਸਰਕਾਰਾਂ ਨੇ ਤਾਂ ਪੁੱਛਦੀ, ਸਵਾਲ ਹੀ ਨਹੀਂ ਪੁੱਛਦੀ ਸਰਕਾਰ।
ਜੇਕਰ ਮੈਂ ਇੱਥੇ ਦਫ਼ਤਰ ਕਮੇਟੀ ਦੀ ਗੱਲ ਕਰਾਂ ਤਾਂ ਇੱਥੇ ਜਿਹੜੇ ਮੰਡੀ ਤੋਂ ਜਿਹੜਾ ਕਿ ਟੈਕਸ ਵੀ ਲਿੱਤਾ ਜਾਂਦਾ ਹੈ, ਚਲੋ ਬਾਹਰ ਤਾਂ ਪਾਣੀ ਖੜਿਆ ਖੜਿਆ, ਦਫ਼ਤਰ ਦੇ ਅੰਦਰ ਵੀ ਬਹੁਤ ਪਾਣੀ ਖੜਾ ਹੈ।
ਭਾਜੀ, ਤੁਸੀਂ ਆਪ ਹਾਲਾਤ ਦੇਖੋ, ਹਾਲਾਤ ਪਾਣੀ ਖੜਾ ਕਿਉਂ? ਕੁਛ ਕਰਦੇ ਹੀ ਕੁਛ ਨਹੀਂ ਹੈਗੇ। ਇਹ ਤਾਂ ਕਰਨਾ ਚਾਹੀਦਾ ਇਹਨਾਂ ਨੂੰ, ਕਿਉਂ ਨਹੀਂ ਕਰਦੇ? ਕੌਣ ਰੋਕਦਾ ਇਹਨਾਂ ਨੂੰ?
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪ੍ਰਸ਼ਾਸਨ ਹੈ, ਉਹਨੂੰ ਤਾਂ ਕੀ ਕਵਾਂਗੇ ਜੀ, ਪ੍ਰਸ਼ਾਸਨ ਦੇ ਪੱਲੇ ਹੀ ਕੱਖ ਨਹੀਂ ਹੈਗਾ। ਕੀ ਹੈ ਪ੍ਰਸ਼ਾਸਨ ਕੋ ਦੱਸੋ? ਉਹਦਾ ਆਪ ਦਾ ਉਹਨੂੰ ਆਪ ਨਹੀਂ ਪਤਾ ਮੈਂ ਕਰਨਾ ਕੀ, ਚੱਲਣਾ ਕਿੱਦਾਂ ਵਾ।
ਜੇਕਰ ਮੈਂ ਬਰਸਾਤ ਦੀ ਹੁਣ ਕਰਾਂ, ਦੋ ਬਰਸਾਤਾਂ ਹੋਈਆਂ ਨੇ ਔਰ ਜਦੋਂ ਵੀ ਮੌਨਸੂਨ ਆਉਂਦਾ ਹੈ, ਨਗਰ ਨਿਗਮ ਦੀ ਜਿਹੜੀ ਪੋਲ ਖੁੱਲੀ, ਕਿਉਂਕਿ ਪਿਛਲੇ ਸਾਲ ਵੀ ਬਹੁਤ ਲੋਕਾਂ ਦਾ ਨੁਕਸਾਨ ਹੋਇਆ ਸੀਗਾ। ਹਾਲਾਂਕਿ ਲੋਕਾਂ ਨੇ ਬੰਨ ਲਾ ਲਾ ਕੇ ਆਪਣੇ ਘਰਾਂ ਦੇ ਵਿੱਚ ਪਾਣੀ ਰੋਕਿਆ ਸੀ।
ਭਾਜੀ, ਸੀਵਰੇਜ ਓਵਰਫਲੋ ਹੈ, ਤੁਸੀਂ ਹੁਣ ਜਾ ਕੇ ਦੇਖ ਲਓ। ਆ ਸ਼ਿਵਾਜੀ ਨਗਰ ਆ, ਪੁਰਾਣੇ ਆਪਣੇ ਕਿੰਨੇ ਮਹੱਲੇ ਆ, ਉਹ ਸਾਰੇ ਭਰੇ ਪਏ ਆ। ਲੋਕਾਂ ਦੇ ਘਰੇ ਕਾਲੀ ਨਦੀ ਵਹਿ ਗਈ, ਲੋਕਾਂ ਦੇ ਘਰੇ ਕਾਲਾ ਪਾਣੀ ਚਲੇ ਗਿਆ, ਲੋਕ 2-2 3-3 ਫੁੱਟ ਕਾਲੇ ਪਾਣੀ ਉਹਨਾਂ ਦੇ ਘਰਾਂ 'ਚ। ਇਹ ਕਿਹਦੀ ਨਾਕਾਮੀ? ਪ੍ਰਸ਼ਾਸਨ ਦੀ ਨਾਕਾਮੀ ਹੈ, ਹੋਰ ਆਮ ਜਨਤਾ ਕੀ ਕਰੇ ਵਿਚਾਰੀ? ਆਮ ਜਨਤਾ ਟੈਕਸ ਦੇ ਸਕਦੀ ਹੈ ਬਸ।
ਸੋ ਬਿਲਕੁਲ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਲੁਧਿਆਣਾ ਦਾਣਾ ਮੰਡੀ ਦੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਬਾਰਿਸ਼ ਦਾ ਪਾਣੀ ਜਿਹੜਾ ਫੁੱਟ ਫੁੱਟ ਖੜਾ। ਗੱਡੀਆਂ ਇੱਥੋਂ ਲੰਘ ਤੋਂ ਜ਼ਰੂਰ ਰਹੀਆਂ ਨੇ, ਪਰ ਗੱਡੀਆਂ ਦਾ ਜਿਹੜਾ ਨੁਕਸਾਨ ਵੀ ਹੋ ਰਿਹਾ ਹੈ। ਵੀਰ ਜਿਹੜੇ ਇੱਥੇ ਮੌਜੂਦ ਸੀ, ਉਹ ਕਹਿੰਦੇ ਕਿ ਮੈਂ ਅੰਮ੍ਰਿਤਸਰ ਜਾਣਾ ਸੀਗਾ ਤਾਂ ਇਹਨਾਂ ਦੀ ਗੱਡੀ ਜਿਹੜੀ ਕਿ ਉਸ ਟੋਏ ਦੇ ਵਿੱਚ ਵੱਜਦੀ ਹੈ, ਤਾਂ ਉਸ ਤੋਂ ਬਾਅਦ ਇਹਨਾਂ ਦੀ ਗੱਡੀ ਜਿਹੜੀ ਖਰਾਬ ਹੋ ਗਈ। ਹਾਲਾਂਕਿ 3500 ਦਾ ਇਸ ਵੀਰ ਦਾ ਨੁਕਸਾਨ ਹੋਇਆ। ਸੋ ਲਗਾਤਾਰ ਬਾਰਿਸ਼ ਤਾਂ ਜਾਰੀ ਹੈ, ਲੋਕਾਂ ਨੂੰ ਬਾਰਿਸ਼ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰ ਦੋ ਬਰਸਾਤਾਂ ਨੇ ਲੁਧਿਆਣਾ ਨਗਰ ਨਿਗਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਤਸਵੀਰਾਂ ਇੱਕ ਵਾਰ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ ਕਿ ਗੱਡੀ ਦੇਖ ਸਕਦੇ ਹੋ, ਗੱਡੀਆਂ ਲੰਘ ਰਹੀਆਂ ਨੇ, ਪਰ ਟੋਏ ਟੱਬੇ ਕਿੰਨੇ ਨੇ, ਗੱਡੀਆਂ ਬਿਲਕੁਲ ਵਿੱਚ ਵੱਧੀਆਂ ਨੇ, ਗੱਡੀਆਂ ਦਾ ਕਾਫੀ ਨੁਕਸਾਨ ਵੀ ਹੋ ਰਿਹਾ ਔਰ ਲੋਕ ਇੱਥੇ ਪਰੇਸ਼ਾਨ ਨੇ। ਲਗਾਤਾਰ ਲੋਕਾਂ ਦੇ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਜਦੋਂ ਵੀ ਬਾਰਿਸ਼ ਆਂਦੀ ਹੈ, ਇੱਥੇ ਇਹੀ ਹਾਲਾਤ ਰਹਿੰਦੇ ਨੇ। ਮੈਂ ਖਾਲੀ ਦਾਣਾ ਮੰਡੀ ਦੀ ਗੱਲ ਨਹੀਂ ਕਰਾਂ ਤਾਂ ਹੋਰ ਲੁਧਿਆਣੇ ਦੀ ਗੱਲ ਕਰਾਂ, ਤੁਸੀਂ ਵੀਡੀਓ ਵੀ ਦੇਖੀਆਂ ਹੋਣੀਆਂ ਨੇ, ਜੋ ਕਿ ਵੀਡੀਓ ਨਿਕਲ ਕੇ ਸਾਹਮਣੇ ਆਈਆਂ ਨੇ। ਕਈ ਥਾਵਾਂ ਤੇ ਜਿਹੜਾ ਪਾਣੀ ਭਰ ਗਿਆ, ਕਈ ਏਰੀਆ ਦੇ ਵਿੱਚ ਪਾਣੀ ਭਰਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚਲ ਗਿਆ, ਲੋਕ ਪਰੇਸ਼ਾਨ ਨੇ, ਲੋਕਾਂ ਦਾ ਲੱਖਾਂ ਦਾ ਨੁਕਸਾਨ ਵੀ ਹੋਇਆ। ਹੁਣ ਦੇਖਣਾ ਹੋਵੇਗਾ ਕਿ ਇੱਥੇ ਆਉਣ ਵਾਲੀ ਬਾਰਿਸ਼ ਜਦੋਂ ਹੋਏਗੀ, ਇੱਥੇ ਦੇ ਸੁਧਾਰ ਹੁੰਦਾ ਜਾਂ ਨਹੀਂ ਹੁੰਦਾ, ਕਿਉਂਕਿ ਦਫ਼ਤਰ ਕਮੇਟੀ ਦੇ ਅੰਦਰ ਵੀ ਪਾਣੀ ਹੈ ਜੋ ਕਿ ਇੱਥੇ ਦੀ ਮੇਨਟੇਨੈਂਸ ਕਰਦੀ ਹੈ। ਔਰ ਲੋਕਾਂ ਦਾ ਇਹ ਵੀ ਕਹਿੰਦਾ ਕਿ ਇੱਥੇ ਟੈਕਸ ਲਿਆ ਜਾਂਦਾ, ਉਸ ਦੇ ਬਾਵਜੂਦ ਵੀ ਜਿਹੜਾ ਰੋਡ ਤਿਉਂ ਦਾ ਤਿਉਂ ਹੈ।
ਕੀ ਕਹਿਣਾ ਚਾਹੋਗੇ, ਮੰਡੀ ਬੋਰਡ ਦੇ ਜਿਹੜੇ ਦਫ਼ਤਰ ਦੇ ਬਾਹਰੋਂ ਲੰਘੇ ਹੋ, ਕਾਫੀ ਹਾਲਤ ਖਸਤਾ ਹੈ।
ਭਾਜੀ ਬਹੁਤ ਬੁਰਾ ਹਾਲ ਹੈ ਜੀ, ਬਿਲਕੁਲ ਧਸੇ ਪਏ, ਬਹੁਤ ਜ਼ਿਆਦਾ ਸੜਕ ਟੁੱਟੀ ਹੋਈ ਜੀ, ਬਹੁਤ ਔਖਾ ਹੈ ਜੀ, ਟਾਇਰ ਟੂਰ ਫਟਣ ਦੇ ਨੁਕਸਾਨ ਬਹੁਤ ਹੈ ਗੱਡੀਆਂ ਦਾ।
ਜੇ ਆਪਾਂ ਗੱਲ ਕਰੀਏ, ਰੈਵਨਿਊ ਵਗੈਰਾ ਵੀ ਕਾਫੀ ਲੈਂਦੇ ਨੇ, ਟੈਕਸ ਵਗੈਰਾ ਲੈਂਦੀ ਸਰਕਾਰ।
ਟੈਕਸ ਬਹੁਤ ਲੈਂਦੇ ਜੀ, ਸੜਕਾਂ ਦਾ ਬੁਰਾ ਹਾਲ ਹੈ ਜੀ, ਇੰਨਾ ਟੈਕਸ ਵਸੂਲ ਕਰਦੇ ਜੀ।
ਅੱਛਾ, ਜੇਕਰ ਮੈਂ ਮੰਡੀ ਦੀ ਗੱਲ ਕਰਾਂ, ਜਦੋਂ ਵੀ ਬਾਰਿਸ਼ ਆਉਂਦੀ ਹੈ ਇਸੇ ਤਰੀਕੇ ਦੇ ਨਾਲ ਇੱਥੇ ਪਾਣੀ ਭਰ,
ਇਸੇ ਹਾਲ ਇਦਾਂ ਹੀ ਪਾਣੀ ਭਰਿਆ ਰਹਿੰਦਾ ਜੀ ਇੱਥੇ, ਬਹੁਤ ਔਖਾ, ਕੋਈ ਸੁਵਿਧਾ ਨਹੀਂ।
ਕੋਈ ਸੁਵਿਧਾ ਨਹੀਂ ਹੈਗੀ ਕੋਈ ਸੀ,
ਤੁਹਾਡੇ ਸਾਹਮਣੇ ਹੀ ਵੇਖ ਲਓ ਜੀ, ਬੁਰਾ ਹਾਲ ਹੈ ਜੀ ਇੱਥੇ ਜੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ, ਹੋ ਸਕਦਾ ਕੋਈ ਖੱਡਾ ਵੀ ਹੋਵੇ
ਬਹੁਤ ਪਰੇਸ਼ਾਨੀ ਜੀ, ਲੋਡ ਗੱਡੀ ਹੈ ਜੀ, ਪਤਾ ਨਹੀਂ ਹੁਣ ਟੋਇਆ ਖੱਡਾ ਕਿੱਥੇ, ਜਿੱਥੇ ਡਿੱਗ ਗਈ ਗੱਡੀ ਨਾਲ ਕੋਈ ਨਾ ਕੋਈ ਨੁਕਸਾਨ ਭਾਰੀ।
ਪਲਟ ਵੀ ਸਕਦੀ ਹੈ ਗੱਡੀ,
ਹਾਂ ਜੀ, ਪਲਟਣ ਦਾ ਵੀ ਡਰ ਹੈ ਪੂਰਾ।
ਕਿਉਂਕਿ ਕਈ ਵਾਰ ਆਪਾਂ ਦੇਖਿਆ ਬਰਸਾਤ ਦੇ ਮੌਸਮ ਦੀਆਂ ਗੱਡੀਆਂ ਇੱਦਾਂ ਹੀ ਪਲਟਦੀਆਂ ਹੁੰਦੀਆਂ ਨੇ।
ਉਹ ਏਦਾਂ ਹੀ ਟੋਇਆ ਪਤਾ ਹੀ ਨਹੀਂ ਲੱਗਦਾ ਟੋਇਆ ਕਿੱਥੇ, ਜਿੱਥੇ ਟੋਇਆ ਆ ਗਿਆ ਉੱਥੇ ਇੱਕਦਮ ਟੇਢੀ ਹੋਣੀ, ਪਲਟਣ ਦਾ ਡਰ।
ਤੇ ਕਈ ਐਕਸੀਡੈਂਟ ਵੀ ਹੁੰਦੇ ਹੋਣੇ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਵੀ ਇਹ ਵੀ ਰੋਡ ਦੀ ਹਾਲਤ ਸਹੀ ਕੀਤੀ ਜਾਵੇ ਜੀ, ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਜੀ।
ਕਿਹੜੀ ਜਗ੍ਹਾ ਤੋਂ ਲੰਘ ਰਹੇ ਹੋ ਤੁਸੀਂ
ਅਸੀਂ ਮੰਡੀ ਬੋਰਡ ਦੇ ਦਫ਼ਤਰ ਦੇ ਮੂਹਰੇ ਜੀ।
ਤੇ ਕਿੰਨੀ ਕੁ ਦਿੱਕਤ ਆ ਰਹੀ? ਕਾਫੀ ਜਿਹੜਾ ਪਾਣੀ ਭਰਿਆ ਹੈ ਜੀ ਇੱਥੇ।
ਬਸ ਥੱਲਿਓਂ ਫਲੈਪ ਲੈ ਗਿਆ ਕਾਰ ਦੇ, ਇੰਜਣ ਹੈਗਾ ਵਿੱਚ ਉਹਦੇ ਬਸ। ਹਾਂਜੀ,
ਤੇ ਆਪਾਂ ਗੱਲ ਕਰੀਏ, ਕਾਫੀ ਜਿਹੜੇ ਸਰਕਾਰ ਟੈਕਸ ਵੀ ਲੈਂਦੀ ਹੈ, ਕਿਤੇ ਨਾ ਕਿਤੇ ਜਿਹੜੇ ਦਾਅਵੇ ਤੇ ਵਾਅਦੇ ਫੇਲ ਹੁੰਦੇ ਨਜ਼ਰ ਆ ਰਹੇ ਨੇ ਸਰਕਾਰ ਦੇ ਵੱਲੋਂ ਵੀ ਕੁਛ।
ਸਭ ਕੁਝ ਫੇਲ ਹੀ ਹੈ, ਪਾਸ ਕਿੱਥੇ ਹੈ? ਸਭ ਫੇਲ ਹੀ ਸਿਸਟਮ ਹੈ।
ਸਰ, ਜੇਕਰ ਮੈਂ ਗੱਲ ਕਰਾਂ, ਜਦੋਂ ਵੀ ਬਰਸਾਤ ਦਾ ਮੌਸਮ ਆਉਂਦਾ ਇਸ ਏਰੀਏ 'ਚ ਇਹੀ ਹਾਲਾਤ ਹੁੰਦੇ ਨੇ।
ਹਾਂ, ਇਹਨੂੰ ਬਦਤਰ ਇਹ ਤੁਸੀਂ ਆਏ ਬਹੁਤ ਲੇਟ ਹੋ, ਪਾਣੀ ਉਹ ਉੱਥੇ ਵਲੇ ਨਾਲ ਲੱਗਦਾ ਜਾ ਕੇ।
ਅੱਛਾ ਜੀ।
ਕੀ ਕਹਿਣਾ ਚਾਹੋਗੇ ਕਿ ਲੋਕ ਇੱਥੋਂ ਐਡੀ ਵੱਡੀ ਮਹਿੰਗੀਆਂ ਗੱਡੀਆਂ ਲੈ ਕੇ ਲੰਘਦੇ ਨੇ ਤਾਂ ਟੋਏ ਟੱਬੇ ਬੜੇ ਨੇ, ਨੁਕਸਾਨ ਵੀ ਵੱਡਾ ਹੋ ਸਕਦਾ,
ਵੱਡਾ ਹੁੰਦਾ ਹੀ ਹੈ, ਰੋਜ਼ ਇੰਨਾ ਹੁੰਦਾ, ਹੁਣ ਹੋ ਨਹੀਂ ਸਕਦਾ, ਹੁੰਦਾ ਹੈ ਰੋਜ਼ ਨੁਕਸਾਨ।
ਐਕਸੀਡੈਂਟ ਦਾ ਕਾਰਨ ਵੀ ਬਣਦਾ।
ਹਾਂਜੀ ਹਾਂਜੀ,
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਰਾਹ ਪੂਰਾ ਸਾਫ ਸੁਥਰਾ ਬਣਾਓ, ਜੇ ਟੈਕਸ ਲੈਂਦੇ ਹੋ ਤੇ ਲੋਕਾਂ ਨੂੰ ਸਹੂਲਤਾਂ ਦਿਓ।
ਸਰ, ਲੋਕਾਂ ਦਾ ਕੀ, ਮੈਨੂੰ ਖੁਦ ਨੂੰ ਮੁਸੀਬਤ ਹੋ ਗਈ। ਮੈਂ ਪ੍ਰੋਫੈਸ਼ਨ ਤੋਂ ਐਡਵੋਕੇਟ ਹਾਂ ਸਰ, ਮੈਂ ਅੰਮ੍ਰਿਤਸਰ ਜਾਣਾ ਸੀਗਾ। ਮੈਂ ਜੀ ਉਧਰੋਂ ਆਂਦੀ ਵੇ ਨਾ ਤਾਂ ਭੀੜ ਸੀ, ਇੱਧਰ ਨੂੰ ਆ ਗਿਆ। ਆਹ ਖੱਡਾ ਦੇਖੋ, ਆਹ ਦੇਖੋ, ਆਹ ਦਿਖਾਓ ਜੀ ਖੱਡਾ ਦਿਖਾਓ ਇੱਥੇ। ਆਹ ਇੱਥੇ ਏਡਾ ਵੱਡਾ ਖੱਡਾ, ਆਹ ਦੇਖੋ ਐਕਟਿਵਾ ਡੁੱਬ ਗਈ, ਇਹਦੇ ਵਿੱਚ ਵੱਜੀ ਜੀ ਗੱਡੀ।
ਅੱਛਾ,
ਉਹ ਖੜੀ ਹੈ ਜੀ ਦੇਖੋ, ਉਹ ਦੋਨਾਂ ਉਹ ਚਿਮਟੇ ਟੁੱਟ ਗਏ ਜੀ ਉਹਦੇ। ਮਤਲਬ ਇਹ ਤਾਂ ਸਮਝ ਲਓ ਤੁਸੀਂ ਇੱਕ ਤਰ੍ਹਾਂ ਦਾ ਮਰਨ ਵਾਲਾ ਕੰਮ ਹੈ ਜੀ ਇੱਥੇ। ਡੇਂਗੂ, ਮਲੇਰੀਆ ਕੀ ਨਹੀਂ ਹੋਊਗਾ ਇਸ ਪਾਣੀ ਨਾਲ ਦੱਸੋ? ਜਿਹੜੇ ਆਸੇ-ਪਾਸੇ ਰਹਿੰਦੇ ਲੋਕ ਜਾਂ ਸਾਡੇ ਵਰਗੇ ਜਿਹੜੇ ਇੱਥੋਂ ਲੰਘਦੇ ਆ, ਕੋਈ ਵੀ ਲੰਘਦਾ, ਕਿੰਨਾ ਬੁਰਾ ਹਾਲ ਹੈ ਜੀ ਇੱਥੇ। ਮੇਰੀ ਤਾਂ ਬੇਨਤੀ ਇਹਨਾਂ ਨੂੰ ਕਿਸ਼ਤੀਆਂ ਲਿਆ ਦੇਣ ਸਾਨੂੰ, ਇੱਥੋਂ ਅਸੀਂ ਗੱਡੀ ਕਿਸ਼ਤੀ ਰੱਖਿਆ ਕਰਾਂਗੇ, ਪਾਰ ਕਰਾ ਦਿਆ ਕਰਾਂਗੇ, ਉਧਰ ਰੱਖਾਂਗੇ, ਇੱਧਰ ਨੂੰ ਪਾਰ ਕਰਾ ਲਿਆ ਕਰਾਂਗੇ। ਸਾਡੇ ਤਾਂ ਇਹੀ ਬੇਨਤੀ ਇਹਨਾਂ ਨੂੰ, ਜਿੰਨਾ ਵਾਰੀ ਟੈਕਸ ਇਕੱਠਾ ਕਰਦੇ ਨੇ, ਉਹ ਸਾਰਾ ਪਤਾ ਨਹੀਂ ਕਿੱਥੇ ਜਾਂਦਾ, ਸਾਨੂੰ ਨਹੀਂ ਪਤਾ ਲੱਗਿਆ ਅੱਜ ਤੱਕ। ਇਹ ਦੋ ਬਾਰਿਸ਼, ਇੱਕ ਬਾਰਿਸ਼ ਹੋਵੇ, ਇੱਥੇ ਪਾਣੀ ਖੜਾ ਹੋ ਜਾਂਦਾ ਜੀ।
ਜੀ ਬਹੁਤ ਬੁਰਾ ਹਾਲ ਹੈ ਜੀ, ਬਿਲਕੁਲ ਧਸੇ ਪਏ, ਬਹੁਤ ਜ਼ਿਆਦਾ ਸੜਕ ਟੁੱਟੀ ਹੋਈ ਜੀ, ਬਹੁਤ ਔਖਾ ਹੈ ਜੀ।
ਤੇ ਕਾਫੀ ਹਾਲਤ ਖਸਤਾ।
ਟਾਇਰ ਟੂਰ ਫਟਣ ਦੇ ਨੁਕਸਾਨ ਬਹੁਤ ਹੈ। ਇਸੇ ਹਾਲ ਇੱਦਾਂ ਹੀ ਪਾਣੀ ਭਰਿਆ ਰਹਿੰਦਾ ਜੀ ਇੱਥੇ, ਬਹੁਤ ਔਖਾ, ਕੋਈ ਸੁਵਿਧਾ ਨਹੀਂ।
ਤਰੀਕੇ ਦੇ ਨਾਲ ਇੱਥੇ ਪਾਣੀ ਭਰ, ਕੋਈ ਸੁਵਿਧਾ ਨਹੀਂ ਹੈਗੀ, ਕੋਈ
ਤੁਹਾਡੇ ਸਾਹਮਣੇ ਹੀ ਵੇਖ ਲਓ ਜੀ, ਬੁਰਾ ਹਾਲ ਹੈ ਜੀ ਇੱਥੇ।
ਜਿੱਥੇ ਗਰਮੀ ਕਰਕੇ ਲੋਕ ਪਰੇਸ਼ਾਨ ਹੋ ਰਹੇ ਸੀ, ਤਰਾਹ ਤਰਾਹ ਕਰ ਰਹੇ ਸੀ। ਹਾਲਾਂਕਿ ਦੋ ਬਰਸਾਤਾਂ ਦਾ ਜ਼ਰੂਰ ਹੋਇਆ, ਪਰ ਹੋ ਗਈ।